ਸਾਡੇ ਦੇਸ਼ ਦੇ ਵਿੱਚ ਵੀ ਸਭ ਤੋਂ ਵੱਡਾ ਤਿਉਹਾਰ ਔਰ ਸਾਂਝਾ ਤਿਉਹਾਰ ਇਹ ਦੀਵਾਲੀ ਹੈ, ਜੋ ਅੱਜ ਦੇ ਦਿਨ ਇਹ ਤਿਉਹਾਰ ਰੂਪ ਦੇ ਵਿੱਚ ਆਈ ਹੈ। ਇਸ ਨੂੰ ਸਿੱਖ ਤੇ ਮਨਾਉਂਦੇ ਹੀ ਨੇ, ਹਿੰਦੂ ਮਨਾਉਂਦੇ ਨੇ, ਜੈਨੀ ਮਨਾਉਂਦੇ ਨੇ, ਬੋਧੀ ਮਨਾਉਂਦੇ ਨੇ। ਇੱਕ ਤਬਕਾ ਨਹੀਂ, ਇਸ ਦੇਸ਼ ਦੇ ਵਿੱਚ ਵੱਡੇ ਚਾਰ ਧਰਮ ਪੈਦਾ ਹੋਏ: ਸਨਾਤਨ ਮਤ, ਬੌਧ ਮਤ, ਜੈਨ ਮਤ, ਸਿੱਖ ਮਤ। ਇਹ ਚਾਰੇ ਹੀ ਦੀਵਾਲੀ ਮਨਾਉਂਦੇ ਨੇ ਆਪਣੇ ਆਪਣੇ ਢੰਗ ਨਾਲ। ਜਾਂ ਮੈਂ ਇੰਜ ਕਹਾਂ, ਇਹ ਇੱਕੋ ਹੀ ਤਿਉਹਾਰ ਹੈ ਜੋ ਚਾਰਾਂ ਦਾ ਸਾਂਝਾ ਹੈ। ਬਾਕੀ ਸਾਰੇ ਤਿਉਹਾਰ ਆਪਣੇ ਆਪਣੇ ਨੇ, ਆਪਣੇ ਆਪਣੇ ਢੰਗ ਨਾਲ ਵੱਖ-ਵੱਖ ਧਰਮ ਮਨਾਉਂਦੇ ਨੇ। ਇਹ ਇੱਕੋ ਹੀ ਤਿਉਹਾਰ ਹੈ, ਸਨਾਤਨੀ, ਜੈਨੀ, ਬੋਧੀ, ਸਿੱਖ ਸਾਰੇ ਹੀ ਮਨਾਉਂਦੇ ਨੇ। ਇੱਥੋਂ ਇੱਕ ਗੱਲ ਸਪਸ਼ਟ ਆਉਂਦੀ ਹੈ, ਧਿਆਨ ਨਾਲ ਸੁਣਨਾ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ, ਚਾਹੇ ਜੈਨੀ ਨੇ, ਬੋਧੀ ਨੇ, ਸਨਾਤਨੀ ਨੇ ਜਾਂ ਸਿੱਖ ਨੇ, ਸਾਰਿਆਂ ਦੀ ਮੂਲ ਸਮੱਸਿਆ ਇੱਕੋ ਹੀ ਹੈ ਕਿ ਦੁੱਖ, ਦੁੱਖ। ਦੁਖੀ ਨੇ ਸਨਾਤਨੀ, ਦੁਖੀ ਨੇ ਜੈਨੀ, ਦੁਖੀ ਨੇ ਬੋਧੀ ਔਰ ਦੁਖੀ ਨੇ ਸਿੱਖ। ਇਹ ਸਾਰੇ ਤਨ ਕਰਕੇ ਵੀ ਦੁਖੀ ਨੇ, ਮਨ ਕਰਕੇ ਵੀ ਦੁਖੀ ਨੇ। ਤਨ ਕਰਕੇ ਰੋਗੀ ਨੇ, ਮਨ ਕਰਕੇ ਸੋਗੀ ਨੇ। ਤਨ ਦੇ ਚ ਰੋਗ ਹੈ, ਮਨ ਦੇ ਚ ਸੋਗ ਹੈ। ਕੀ ਹੋਇਆ ਹੈ? ਸਨਾਤਨੀ ਹੈ, ਜੈਨੀ ਹੈ, ਬੋਧੀ ਹੈ, ਸਿੱਖ ਹੈ। ਤਨ ਕਰਕੇ ਰੋਗੀ ਹੈ, ਮਨ ਕਰਕੇ ਸੋਗੀ ਹੈ, ਚਿੰਤਾ ਦੇ ਚ। ਮਹਾਰਾਜ ਕਹਿ ਰਹੇ ਨੇ, ਜੋ ਜੋ ਦੀਸੇ ਸੋ ਸੋ ਰੋਗੀ। ਜਿਹਨੂੰ ਵੀ ਦੇਖੋ ਸਭ ਰੋਗੀ। ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਹੈ। ਸੰਸਾਰ ਤੇ ਰੋਗੀ ਹੈ ਤੇ ਸੰਸਾਰ ਦੇ ਚ ਸਾਰੇ ਨੇ।
ਇਹਨਾਂ ਤੋਂ ਇਲਾਵਾ, ਇਹਨਾਂ ਚਾਰ ਧਰਮਾਂ ਤੋਂ ਇਲਾਵਾ, ਹਿੰਦੂ, ਸਿੱਖ ਔਰ ਜੈਨੀ ਬੋਧੀਆਂ ਤੋਂ ਇਲਾਵਾ ਜਿਹੜੇ ਚਾਰ ਧਰਮ ਮਿਡਲ ਈਸਟ ਦੇ ਵਿੱਚ ਪੈਦਾ ਹੋਏ ਨੇ, ਮੱਧ ਪੂਰਬ ਦੇ ਵਿੱਚ, ਯਹੂਦੀ, ਈਸਾਈ, ਪਾਰਸੀ ਤੇ ਮੁਸਲਮਾਨ, ਇਸਲਾਮ। ਉੱਥੇ ਨਵਾਂ ਧਰਮ ਇਸਲਾਮ ਹੈ, ਪੁਰਾਣਾ ਯਹੂਦੀ ਹੈ। ਇੱਥੇ ਨਵਾਂ ਧਰਮ ਸਿੱਖ ਧਰਮ ਹੈ, ਪੁਰਾਣਾ ਸਨਾਤਨ ਮਤ ਹੈ। ਇਹ ਚਾਰੇ ਦੇ ਚਾਰੇ ਰੋਗੀ ਨੇ, ਉਹ ਵੀ ਚਾਰੇ ਦੇ ਚਾਰੇ ਰੋਗੀ ਨੇ। ਤਨ ਕਰਕੇ ਰੋਗੀ ਨੇ, ਮਨ ਕਰਕੇ ਸੋਗੀ ਨੇ। ਅਸੀਂ ਇਸ ਤਰ੍ਹਾਂ ਨਹੀਂ ਕਹਿ ਸਕਦੇ ਹਿੰਦੂ ਰੋਗੀ ਹੈ ਤੇ ਮੁਸਲਮਾਨ ਨਹੀਂ ਹੈ, ਈਸਾਈ ਰੋਗੀ ਹੈ ਤੇ ਸਿੱਖ ਨਹੀਂ ਹੈ, ਜੈਨੀ ਰੋਗੀ ਹੈ ਤੇ ਪਾਰਸੀ ਨਹੀਂ ਹੈ, ਬੋਧੀ ਰੋਗੀ ਹੈ ਤੇ ਯਹੂਦੀ ਨਹੀਂ ਹੈ। ਇਸ ਤਰ੍ਹਾਂ ਨਹੀਂ ਕਹਿ ਸਕਦੇ। ਸਾਰੇ ਹੀ ਰੋਗੀ ਨੇ। ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ। ਰੋਗਾਂ ਤੋਂ ਰਹਿਤ ਕੇਵਲ ਇੱਕ ਪਰਮਾਤਮਾ ਹੈ, ਇੱਕ ਈਸ਼ਵਰ ਹੈ, ਇੱਕ ਅਕਾਲ ਪੁਰਖ ਹੈ, ਬਾਕੀ ਕੋਈ ਰੋਗਾਂ ਤੋਂ ਰਹਿਤ ਨਹੀਂ ਹੈ। ਰੋਗ ਹੈਗੇ ਨੇ ਤਾਂ ਫਿਰ ਇਹਦਾ ਕੁਝ ਕਾਰਨ ਵੀ ਹੋਵੇਗਾ, ਸੋਗ ਹੈਗੇ ਨੇ ਤਾਂ ਫਿਰ ਇਹਦਾ ਕੁਝ ਕਾਰਨ ਵੀ ਹੋਵੇਗਾ। ਤੇ ਜੇ ਰੋਗਾਂ ਦਾ ਕਾਰਨ ਹੈ ਤਾਂ ਫਿਰ ਕੋਈ ਨਿਵਰਤੀ ਦਾ ਸਾਧਨ ਵੀ ਹੋਵੇਗਾ, ਇਹਨਾਂ ਨੂੰ ਦੂਰ ਕਰਨ ਦਾ ਸਾਧਨ ਵੀ ਹੋਵੇਗਾ। ਤੇ ਜੇ ਨਿਵਰਤੀ ਦਾ ਸਾਧਨ ਹੋਵੇਗਾ ਤਾਂ ਫਿਰ ਕਹਿਣਾ ਪਏਗਾ ਸੁੱਖ ਹੈ, ਸੁੱਖ ਹੈ, ਸੁੱਖ ਹੈ। ਇਹ ਦੋਵੇਂ ਬੋਲ ਗੁਰਬਾਣੀ ਦੇ ਮੈਂ ਤੁਹਾਡੇ ਸਾਹਮਣੇ ਰੱਖਾਂ ਤੇ ਫਿਰ ਖੁਲਾਸਾ ਕਰੀਏ। ਬਾਲੀ ਰੋਵੇ ਨਾਏ ਭਤਾਰ ਬਾਲੀ ਬਾਲਿਕਾ ਵਰ ਯੋਗ ਕੰਨਿਆ। 20-22 ਸਾਲ ਦੀ ਹੋ ਗਈ ਹੈ, 26 ਸਾਲ ਦੀ ਹੋ ਗਈ ਹੈ, ਰਿਸ਼ਤਾ ਨਹੀਂ ਬਣ ਰਿਹਾ।
ਕਿਧਰੇ ਸੰਬੰਧ ਨਹੀਂ ਪਏ ਬਣਦੇ, ਰਿਸ਼ਤਾ ਨਹੀਂ ਜੁੜਦਾ। ਤੋ ਮਹਾਰਾਜ ਕਹਿੰਦੇ ਨੇ ਮਾਨਸਿਕ ਤਲ ਤੇ ਇਹ ਬਾਲਕਾ ਦੁਖੀ ਆਉਂਦੀ ਹੈ, ਦੁਖੀ ਹੁੰਦੀ ਹੈ। ਬਾਲੀ ਰੋਵੇ ਨਾਏ ਭਤਾਰ, ਨਾਨਕ ਦੁਖੀਆ ਸਭ ਸੰਸਾਰ। ਦੁੱਖ ਸਰੀਰਕ ਤੇ ਮਾਨਸਿਕ, ਮਾਨਸਿਕ ਦੁੱਖ ਨੂੰ ਸੋਗ ਕਹਿੰਦੇ ਨੇ, ਸਰੀਰਕ ਦੁੱਖ ਨੂੰ ਰੋਗ ਕਹਿੰਦੇ ਨੇ। ਸਾਰੇ ਹੀ ਰੋਗੀ ਨੇ, ਸਾਰੇ ਹੀ ਸੋਗੀ ਨੇ। ਸਾਰਾ ਸੰਸਾਰ ਦੁਖੀ ਹੈ, ਨਾਨਕ ਦੁਖੀਆ ਸਭ ਸੰਸਾਰ। ਇਹਨੂੰ ਗੁਰਬਾਣੀ ਫਿਰ ਇੰਝ ਵੀ ਕਹਿ ਦਿੰਦੀ ਹੈ, ਸੰਸਾਰ ਰੋਗੀ ਨਾਮ ਦਾਰੂ ਮੈਲ ਲਾਗੇ ਸੱਚ ਬਿਨਾ। ਸਾਰਾ ਸੰਸਾਰ ਰੋਗੀ ਹੈ, ਇੱਕ ਦੋ ਦੀ ਗੱਲ ਨਹੀਂ ਹੈ। ਅਰਜ਼ ਕਰਾਂ, ਰੋਗ ਅੰਦਰ ਸੀਮਾ ਦੇ ਚ ਹੋਵੇ ਤੇ ਅਸੀਂ ਕਹਿੰਦੇ ਹਾਂ ਇਹ ਬੰਦਾ ਤੰਦਰੁਸਤ ਹੈ। ਤੰਦਰੁਸਤ ਨਹੀਂ ਹੈ, ਰੋਗ ਸੀਮਾ ਦੇ ਚ ਅਜੇ ਹੱਦ ਦੇ ਅੰਦਰ ਹੈ। ਜਦ ਇਹ ਰੋਗ ਸੀਮਾ ਤੋਂ ਅੱਗੇ ਟੱਪਦਾ ਹੈ, ਪਤਾ ਕਿਵੇਂ ਚੱਲਦਾ ਹੈ? ਪੀੜ ਨਾਲ। ਰੋਗ ਪੀੜ ਦੇਣ ਲੱਗ ਪਿਆ, ਰੋਗ ਦਰਦ ਬਣ ਗਿਆ, ਰੋਗ ਪੀੜਾ ਬਣ ਗਿਆ। ਮਨੁੱਖ ਨੂੰ ਵੈਦ, ਹਕੀਮ, ਡਾਕਟਰ ਉਦੋਂ ਹੀ ਯਾਦ ਆਉਂਦਾ ਹੈ ਜਦ ਰੋਗ ਪੀੜਾ ਬਣ ਜਾਏ, ਉਸ ਤੋਂ ਪਹਿਲੇ ਨਹੀਂ। ਰੋਗ ਵੇਦਨਾ ਬਣ ਜਾਏ, ਵੇਦਨਾ ਪੀੜ ਨੂੰ ਕਹਿੰਦੇ ਨੇ, ਦਰਦ ਨੂੰ ਕਹਿੰਦੇ ਨੇ। ਪਰ ਗਜ਼ਬ ਦੀ ਗੱਲ ਹੈ, ਇਹ ਸ਼ਬਦ ਜੋ ਵੇਦਨਾ ਹੈ, ਵੇਦਨ, ਸੰਸਕ੍ਰਿਤ ਦੇ ਚ ਵੇਦਨ ਕਹਿੰਦੇ ਨੇ, ਪੰਜਾਬੀ ਰੂਪ ਬਾ ਨਾਲ ਹੈ ਬੇਦਨ। ਐਸੀ ਬੇਦਨ ਉਪਜ ਖਰੀ ਭਈ ਵਾਕਾ ਔਖਦ ਨਾਈ। ਐਸੀ ਪੀੜਾ ਪੈਦਾ ਹੋ ਗਈ ਹੈ, ਇਲਾਜ ਹੀ ਕੋਈ ਨਹੀਂ, ਇਲਾਜ ਹੀ ਕੋਈ ਨਹੀਂ। ਬੇਦਨ ਪੀੜਾ, ਵੇਦਨ ਦਰਦ, ਵੇਦਨ ਗਿਆਨ। ਦੂਜਾ ਅਰਥ ਇਸ ਦਾ ਗਿਆਨ। ਵੇਦ ਵਿਦਿਆ ਤੋਂ ਬਣਿਆ ਸ਼ਬਦ। ਸ਼ਬਦ ਕੋਸ਼ ਦੇ ਇਹਦੇ ਅਰਥ ਦੋ ਨੇ, ਵੇਦਨ ਪੀੜਾ, ਵੇਦਨ ਗਿਆਨ। ਹੈਰਾਨਗੀ ਹੋਵੇਗੀ, ਦੋਵਾਂ ਅਰਥਾਂ ਦਾ ਜ਼ਮੀਨ ਆਸਮਾਨ ਦਾ ਫਰਕ ਹੈ।
ਵੇਦਨ ਦੇ ਅਰਥ ਪੀੜਾ, ਵੇਦਨ ਦੇ ਅਰਥ ਪੀੜਾ, ਦਰਦ, ਤੇ ਵੇਦਨ ਦੇ ਅਰਥ ਗਿਆਨ। ਐਸਾ ਕਿਉਂ? ਗਿਆਨ ਪੀੜਾ ਦਾ ਹੁੰਦਾ ਹੈ। ਪੀੜਾ ਕਰਕੇ ਪਤਾ ਚੱਲਦਾ ਹੈ, ਜਿਵੇਂ ਸਿਰ ਦੇ ਚ ਪੀੜਾ ਹੈ, ਤਾਂ ਅੱਜ ਗਿਆਨ ਪੀੜਾ ਦਾ, ਅੱਜ ਸਮਝ ਇਸ ਸਿਰ ਦੀ ਹੈ। ਅੱਗੇ ਪਿੱਛੇ ਤੇ ਸਿਰ ਦਾ ਕਦੀ ਪਤਾ ਨਹੀਂ ਚੱਲਿਆ, ਪਰ ਅੱਜ ਜ਼ੋਰ ਦਾ ਸਿਰ ਦੁਖਣ ਲੱਗ ਪਿਆ ਤੇ ਇੰਜ ਲੱਗਦਾ ਜਿਵੇਂ ਬਸ ਮੈਂ ਸਿਰ ਹੀ ਹਾਂ, ਹੋਰ ਕੁਛ ਵੀ ਨਹੀਂ। ਸਾਰਾ ਧਿਆਨ ਸਿਰ ਦੇ 'ਚ ਹੈ। ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ। ਗਿਆਨ ਕਿਸ ਦਾ ਮਿਲਦਾ ਹੈ? ਜਿਹਦੇ 'ਚ ਧਿਆਨ ਹੋਵੇ। ਜਿਹਦੇ 'ਚ ਧਿਆਨ ਕੋਈ ਨਹੀਂ, ਉਹਦਾ ਗਿਆਨ ਵੀ ਕੋਈ ਨਹੀਂ। ਇਹ ਇੱਕ ਸਪਸ਼ਟ ਗੱਲ ਹੈ। ਚੋਲੀ ਦਾਮਨ ਦਾ ਸਾਥ ਹੈ ਧਿਆਨ ਦਾ ਤੇ ਗਿਆਨ ਦਾ, ਇਕੱਠੇ ਰਹਿੰਦੇ ਨੇ। ਧਿਆਨ ਸਿਰ ਦੇ ਉੱਤੇ ਹੈ, ਕਿਉਂਕਿ ਸਿਰ ਦੁਖਦਾ ਪਿਆ ਹੈ, ਤਾਂ ਹੁਣ ਗਿਆਨ ਵੀ ਸਿਰ ਦਾ ਹੀ ਹੈ। ਮੈਂ ਸਿਰ ਹਾਂ, ਮੈਂ ਸਿਰ ਹਾਂ। ਅੱਗੇ ਪਿੱਛੇ ਤੇ ਪਤਾ ਹੀ ਨਹੀਂ ਚੱਲਦਾ ਮੂੰਹ ਦੇ ਚ ਦੰਦ ਹੈ ਵੀ ਸਹੀ ਕਿ ਨਹੀਂ। ਜਦ ਕਦੀ ਦਾੜ ਦੁਖਦੀ ਹੈ, ਭਿਅੰਕਰ ਪੀੜਾ ਆਉਂਦੀ ਹੈ, ਸਾਰਾ ਧਿਆਨ ਦੰਦ ਤੇ ਚਲਾ ਜਾਂਦਾ ਹੈ। ਬਾਰ-ਬਾਰ ਉਂਗਲ ਵੀ ਉਸ ਦੰਦ ਤੇ ਚਲੀ ਜਾਂਦੀ ਹੈ। ਤੇ ਜਦ ਸਾਰਾ ਧਿਆਨ ਦੰਦ ਤੇ ਚਲਾ ਗਿਆ, ਸਾਰਾ ਗਿਆਨ ਵੀ ਦੰਦ ਤੇ ਹੀ ਚਲਾ ਗਿਆ। ਹੁਣ ਬਸ ਦੰਦ ਹੀ ਦੰਦ ਦਿਖਾਈ ਦਿੰਦਾ, ਹੋਰ ਕੁਛ ਵੀ ਨਹੀਂ। ਸਾਰਾ ਸਰੀਰ ਭੁੱਲ ਜਾਂਦਾ ਹੈ, ਇੱਕੋ ਦੰਦ ਚੇਤੇ ਰਹਿ ਜਾਂਦਾ। ਕਿਧਰੇ ਕੰਨ ਦੁਖਣੇ ਆ ਗਏ ਤੇ ਭਿਅੰਕਰ ਪੀੜਾ, ਭਿਅੰਕਰ ਪੀੜਾ, ਸਾਰਾ ਧਿਆਨ ਕੰਨਾਂ ਦੇ ਚ ਚਲਾ ਜਾਂਦਾ ਹੈ। ਜਿਵੇਂ ਇੰਜ ਪਤਾ ਚੱਲੇ ਬਸ ਮੈਂ ਕੰਨ ਹੀ ਹਾਂ, ਹੋਰ ਕੁਛ ਵੀ ਨਹੀਂ ਹਾਂ। ਸਾਰਾ ਧਿਆਨ ਕੰਨਾਂ ਦੇ ਚਲਾ ਜਾਂਦਾ ਹੈ। ਤੇ ਜਦ ਗਿਆਨ ਕੰਨਾਂ ਦੇ ਚਲਾ ਜਾਂਦਾ ਹੈ ਤਾਂ ਧਿਆਨ ਵੀ ਕੰਨਾਂ ਦਾ। ਜਿਸ ਦਿਨ ਕਿਧਰੇ guru ਨਾ ਕਰੇ ਅੱਖਾਂ ਦੁਖਣੇ ਆ ਜਾਂਦੀਆਂ, ਤਾਂ ਸਾਰਾ ਧਿਆਨ ਅੱਖਾਂ ਦੇ ਤੇ ਗਿਆਨ ਵੀ ਅੱਖਾਂ ਦਾ। ਸਾਰਾ ਦਿਨ ਸਮਝ ਵਿੱਚ ਅੱਖਾਂ ਹੀ ਘੁੰਮਦੀਆਂ ਰਹਿੰਦੀਆਂ। ਸਾਰਾ ਦਿਨ ਧਿਆਨ ਅੱਖਾਂ ਦੇ, ਸਾਰਾ ਦਿਨ ਸਮਝ ਵੀ ਅੱਖਾਂ ਦੀ। ਬਸ ਜਿਵੇਂ ਮੈਂ ਅੱਖ ਹਾਂ, ਹੋਰ ਕੁਛ ਵੀ ਨਹੀਂ। ਗੁਸਤਾਖੀ ਮਾਫ, ਕਦੀ ਪੇਟ ਦੁਖਣੇ ਆ ਗਿਆ, ਵਾਧੂ ਘਾਟੂ ਖਾਧਾ ਗਿਆ, ਮਰੋੜ ਪੈ ਗਏ, ਬੜੀ ਪੀੜ ਹੈ, ਤੋ ਸਾਰਾ ਧਿਆਨ ਪੇਟ ਤੇ ਚਲਾ ਜਾਂਦਾ ਹੈ ਤੇ ਸਾਰਾ ਗਿਆਨ ਵੀ ਪੇਟ ਦਾ। ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ। ਇਸ ਵਾਸਤੇ ਸੰਸਕ੍ਰਿਤ ਭਾਸ਼ਾ ਨੇ ਇੱਕ ਸ਼ਬਦ ਘੜਿਆ ਹੈ, ਵੇਦਨ, ਪੀੜਾ, ਵੇਦਨ, ਗਿਆਨ। ਦੋ ਅਵਸਥਾ ਨੂੰ ਬਿਆਨ ਕਰਨ ਵਾਸਤੇ ਦੋ ਸ਼ਬਦ ਨਾ ਉਚਾਰਨ ਕਰਨੇ ਪੈਣ, ਇੱਕੋ ਹੀ ਨਾਲ ਗੱਲ ਬਣ ਜਾਏ। ਸੰਸਕ੍ਰਿਤ ਭਾਸ਼ਾ ਦੀ ਇਹ ਖੂਬੀ ਹੈ ਇੱਕ। ਜੈਸੇ ਮੈਂ ਤੁਹਾਨੂੰ ਇੱਕ ਪਦਾ ਸੁਣਾਵਾਂ ਜੈਦੇਵ ਦਾ, ਉਹਨਾਂ ਨੇ ਵੀ ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਬਿਆਨ ਨਾ ਕਰਕੇ ਇੱਕ ਦੇ ਚ ਕੀਤਾ। ਇਹ ਪਦਾ ਮੈਨੂੰ ਇੰਨਾ ਯਾਦ ਹੈ, ਸਿੰਘ ਸਾਹਿਬ ਗਿਆਨੀ ਚੇਤ ਸਿੰਘ ਦੇ ਸਮੇਂ ਜਦ ਇੱਥੇ ਅਖੰਡ ਪਾਠੀ ਰੱਖੇ ਜਾਂਦੇ ਸਨ ਨਾ ਨਵੇਂ ਨਵੇਂ, ਉਹਨਾਂ ਕੋਲੇ ਪਦਾ ਸੁਣਦੇ ਸਨ, ਸੁਣਾਓ। ਮੈਨੂੰ ਅਜੇ ਤੱਕ ਯਾਦ ਹੈ। ਇਹ ਪਦਾ ਸੁਣਾਓ, ਸ਼ੁੱਧ ਸੁਣਾ ਦਿਓਗੇ ਤੇ ਪਾਠੀ ਰੱਖਣਾ, ਨਹੀਂ ਤੇ ਨਹੀਂ। ਪਰਮਾਦ ਪੁਰਖ ਮਨੋ ਪਿਮੰ ਸਤ ਆਦ ਭਾਵ ਰਤਨ, ਪਰਮਦਭੁਤਨ ਪ੍ਰਕਿਰਤ ਪਰਨ ਜਦ ਚਿੰਤ ਸਰਬ ਗਤਨ, ਕੇਵਲ ਰਾਮ ਨਾਮ ਮਨੋਰਮੰ ਬਦ ਅੰਮ੍ਰਿਤ ਤਤਮਯੰ। ਦੋ ਦੋ ਸ਼ਬਦਾਂ ਨੂੰ, ਦੋ ਦੋ ਅਵਸਥਾਵਾਂ ਨੂੰ ਇੱਕ ਸ਼ਬਦ ਵਿੱਚ ਬਿਆਨ ਕੀਤਾ ਹੈ। ਪਰਮ ਆਦ, ਇਹਦੇ ਚ ਐੜਾ ਕੱਢ ਦਿੱਤਾ, ਇੱਕੋ ਹੀ ਸ਼ਬਦ ਬਣਾ ਦਿੱਤਾ ਹੈ, ਪਰਮਾਦ। ਪਰਮਾਦ। ਦੂਜੀਆਂ ਦੋ ਅਵਸਥਾ ਨੇ ਮਨੋ ਉਪਮੰ ਪਰਮ ਅਦਭੁਤ, ਇਹ ਵੀ ਦੋ ਸ਼ਬਦ ਨੇ, ਦੋ ਅਵਸਥਾਵਾਂ ਨੇ। ਪਰਮ ਅਦਭੁਤ, ਇਹਦੇ ਚ ਵੀ ਐੜਾ ਕੱਢ ਦਿੱਤਾ ਹੈ, ਇੱਕੋ ਹੀ ਸ਼ਬਦ ਬਣਾਇਆ ਜੈਦੇਵ ਨੇ। ਪਰਮਾਦ ਪੁਰਖ ਮਨੋ ਪਿਮੰਗ ਸਤਿ ਆਦਿ ਭਾਵ ਰਤਨ, ਪਰਮਦ ਭੁਤਨ ਪਰ ਕਿਰਤ ਪਰਨ ਜਦ ਚਿੰਤ ਸਰਬਗਤਨ, ਕੇਵਲ ਰਾਮ ਨਾਮ ਮਨੋਪਿਮਨ ਬਦ ਅੰਮ੍ਰਿਤ ਤਤਮਯੰ। ਇਸ ਤਰ੍ਹਾਂ ਸੰਸਕ੍ਰਿਤ ਭਾਸ਼ਾ ਦੀ ਇਹ ਖੂਬੀ ਰਹੀ ਹੈ, ਦੋ ਅਵਸਥਾਵਾਂ ਨੂੰ ਦੋ ਸ਼ਬਦਾਂ ਦੇ ਵਿੱਚ ਬਿਆਨ ਨਾ ਕਰਕੇ ਇੱਕੋ ਹੀ ਬਿਆਨ ਕਰ। ਵੇਦਨ ਪੀੜਾ, ਦਰਦ, ਐਸੀ ਵੇਦਨ ਉਪਜ ਖਰੀ ਭਈ ਵਾਕਾ ਔਖਦ ਨਾਹੀ। ਵੇਦਨ ਪੀੜਾ, ਐਸੀ ਪੀੜਾ ਪੈਦਾ ਹੋ ਗਈ ਹੈ, ਦਵਾਈ ਕੋਈ ਨਹੀਂ। ਐਸਾ ਦਰਦ, ਐਸੀ ਪੀੜਾ। ਵੇਦਨ ਦੇ ਅਰਥ ਪੀੜਾ, ਹੁਣ ਵੇਦਨ ਦੇ ਅਰਥ ਗਿਆਨ, ਇੱਕੋ ਹੀ ਸਮੇਂ ਦੋਵੇਂ ਅਰਥ। ਜਿੱਥੇ ਪੀੜਾ ਹੋਵੇਗੀ ਧਿਆਨ ਉੱਥੇ ਹੀ ਜਾਏਗਾ। ਅੱਗੇ ਪਿੱਛੇ ਦੰਦ ਦਾ ਨਹੀਂ ਪਤਾ ਚੱਲਦਾ, ਪੀੜਾ ਹੈ ਤਾਂ ਧਿਆਨ ਦੰਦਾਂ ਦੇ, ਗਿਆਨ ਵੀ ਦੰਦ ਦਾ। ਅੱਗੇ ਪਿੱਛੇ ਸਿਰ ਦਾ ਨਹੀਂ ਪਤਾ ਚੱਲਦਾ, ਸਿਰ ਦੇ ਵਿੱਚ ਪੀੜਾ ਹੈ। ਸਾਰਾ ਦਿਨ ਧਿਆਨ ਸਿਰ ਦਾ ਤਾਂ ਗਿਆਨ ਵੀ ਸਿਰ ਦਾ ਹੀ ਚੱਲਦਾ ਹੈ। ਸਾਰਾ ਦਿਨ ਧਿਆਨ ਦੰਦ ਦੇ ਵਿੱਚ ਤਾਂ ਗਿਆਨ ਵੀ ਦੰਦ ਦਾ। ਪੀੜਾ ਔਰ ਗਿਆਨ, ਵੇਦਨ, ਗਿਆਨ, ਵਿਦਿਆ। ਧਿਆਨ ਤੇ ਗਿਆਨ ਦੋਵੇਂ ਇਕੱਠੇ ਰਹਿੰਦੇ ਨੇ, ਇਕੱਠੇ ਰਹਿੰਦੇ ਨੇ। ਇਸ ਵਾਸਤੇ ਜਦ ਮਨੁੱਖ ਮਾੜਾ ਮੋਟਾ ਰੋਗੀ ਹੋਵੇ, ਰੋਗ ਨੂੰ ਬੜੇ ਖੁਲਾਸੇ ਨਾਲ, ਬੜੇ ਪ੍ਰਮਾਣ ਪੂਰਵਕ ਬਿਆਨ ਕਰਦਾ ਹੈ, ਦੱਸਦਾ ਹੈ, ਹਰ ਇੱਕ ਨਾਲ ਗੱਲ ਕਰਦਾ ਹੈ। ਕਈ ਦਫਾ ਤੇ ਰੋਗੀ ਆਪਣੇ ਰੋਗ ਦੀ ਗੱਲ ਇਤਨੇ ਲਮਕਾਉਂਦੇ ਨੇ, ਸੁਣਨ ਵਾਲਾ ਦੰਗ ਰਹਿ ਜਾਂਦਾ, ਹੈਰਾਨ ਹੋ ਜਾਂਦਾ, ਗੱਲ ਕਦੋਂ ਮੁਕਾਏਗਾ, ਗੱਲ ਕਦੋਂ ਖਤਮ ਕਰੇਗਾ। ਪੀੜਾ, ਦਰਦ। ਹੁਣ ਮਹਾਰਾਜ ਕਹਿੰਦੇ ਨੇ ਇੱਕ ਦੂਸਰੀ ਪੀੜਾ ਹੈ ਜੋ ਮਨ ਦੇ ਚ ਆਉਂਦੀ, ਉਹਨੂੰ ਸੋਗ ਕਹਿੰਦੇ ਨੇ। ਚਿੰਤਾ, ਸੋਗ। ਜੋ ਕੋਲ ਸੀ ਚਲਾ ਗਿਆ, ਉਹਦਾ ਸ਼ੋਕ ਹੈ। ਜੋ ਪ੍ਰਾਪਤ ਕਰਨਾ ਚਾਹਨਾ ਸ਼ਾਇਦ ਨਾ ਮਿਲੇ ਤਾਂ ਚਿੰਤਾ ਹੈ, ਚਿੰਤਾ ਹੈ। ਮਨ ਵਿੱਚ ਸ਼ੌਕ ਤੇ ਚਿੰਤਾ ਹੈ। ਜੋ ਕੋਲ ਸੀ ਉਹ ਤੇ ਚਲਾ ਗਿਆ। ਆਪ ਇਤਨੇ ਸਾਰੇ ਬੈਠੇ ਹੋ, ਗੁਸਤਾਖੀ ਮਾਫ, ਕੁਛ ਨਾ ਕੁਛ ਤੇ ਚਲਾ ਗਿਆ ਹੋਵੇਗਾ। ਜੋ ਬੁੱਢਾ ਹੈ ਉਹਦੀ ਜਵਾਨੀ ਚਲੀ ਗਈ ਹੈ, ਗੁਸਤਾਖੀ ਮਾਫ। ਜੋ ਕਿਸੇ ਵਕਤ MP MLA ਸੀ, ਕਿਸੇ ਵਕਤ, ਅੱਜ ਨਹੀਂ ਹੈ, ਤਾਂ ਰੁਤਬਾ ਤੇ ਚਲਾ ਗਿਆ, ਅਹੁਦਾ ਤੇ ਚਲਾ ਗਿਆ। ਹੋ ਸਕਦਾ ਹੈ ਕਿਸੇ ਦਾ ਕਾਰ ਵਿਹਾਰ ਦੇ ਕਿਸੇ ਵਕਤ ਉਹ ਅਜ਼ੀਜ਼ ਮਿੱਤਰ ਹੈ ਸੀ, ਅੱਜ ਨਹੀਂ ਹੈ, ਅੱਜ ਨਹੀਂ ਹੈ। ਤੋ ਅੱਜ ਨਹੀਂ ਹੈ, ਉਹਦਾ ਸੋਗ ਹੈ, ਸੋਗ। ਅੱਜ ਮੈਂ ਜੋ ਚਾਹਨਾ ਪਤਾ ਨਹੀਂ ਨਾ ਮਿਲੇ ਤਾਂ ਚਿੰਤਾ ਹੈ। ਮਨ ਵਿੱਚ ਸੋਗ ਹੈ, ਚਿੰਤਾ ਹੈ, ਇਹ ਦੋ ਬੜੇ ਭਿਅੰਕਰ ਰੋਗ ਨੇ ਮਨ ਦੇ ਵਿੱਚ। ਤਨ ਦੇ ਉੱਤੇ ਹਜ਼ਾਰਾਂ ਰੋਗ ਨੇ।
ਇਸ ਵਾਸਤੇ ਜਦ ਕੋਈ ਰੋਗੀ ਹੋਵੇ ਤੇ ਅਸੀਂ ਪੁੱਛ ਲੈਂਦੇ ਹਾਂ, ਤੈਨੂੰ ਕਿਹੜਾ ਰੋਗ ਹੈ, ਕਿਹੜਾ ਰੋਗ ਹੈ? ਕਿਉਂਕਿ ਰੋਗ ਇੱਕ ਤੇ ਹੈ ਨਹੀਂ, ਹਜ਼ਾਰਾਂ ਨੇ। ਪਰ ਜਦ ਬੰਦਾ ਤੰਦਰੁਸਤ ਹੋਵੇ ਤੇ ਸਾਨੂੰ ਪੁੱਛਣ ਦੀ ਲੋੜ ਨਹੀਂ ਪੈਂਦੀ ਤੈਨੂੰ ਕਿਹੜੀ ਤੰਦਰੁਸਤੀ ਹੈ। ਤੰਦਰੁਸਤੀ ਤੇ ਇੱਕ ਹੁੰਦੀ ਹੈ। ਰੋਗਾਂ ਦਾ ਨਾ ਹੋਣਾ ਤੰਦਰੁਸਤੀ ਹੁੰਦਾ ਹੈ। ਸਾਨੂੰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਰੋਗੀ ਨੇ, ਪੈਰ ਰੋਗੀ ਨੇ, ਜਾਂ ਜੋੜਾਂ ਦਾ ਦਰਦ ਹੈ, ਸਾਰੇ ਜੋੜ ਰੋਗੀ ਨੇ, ਕੋਈ ਇੱਕ ਬੁਖਾਰ ਹੈ, ਕੋਈ ਇੱਕ ਤਰ੍ਹਾਂ ਦਾ ਬੁਖਾਰ ਹੈ, ਸੈਂਕੜੇ ਕਿਸਮਾਂ ਦੇ ਬੁਖਾਰ ਨੇ। ਔਰ ਨਵੇਂ ਤੋਂ ਨਵੇਂ ਰੋਗ ਵੀ ਪੈਦਾ ਹੁੰਦੇ ਰਹਿੰਦੇ ਨੇ। ਰੋਗ ਹਜ਼ਾਰਾਂ ਨੇ ਔਰ ਪਹਿਚਾਣ ਵਾਸਤੇ ਮਨੁੱਖ ਨੇ ਹਰ ਰੋਗ ਨੂੰ ਨਾਮ ਵੀ ਦੇ ਦਿੱਤਾ ਹੈ, ਫਲਾਣਾ ਰੋਗ ਹੈ, ਫਲਾਣਾ ਰੋਗ ਹੈ, ਫਲਾਣਾ ਰੋਗ ਹੈ। ਇਸ ਵਾਸਤੇ ਪੁੱਛਣਾ ਪੈਂਦਾ ਤੈਨੂੰ ਕਿਹੜਾ ਰੋਗ ਹੈ। ਪਰ ਤੰਦਰੁਸਤ ਹੋਵੇ ਤੇ ਫਿਰ ਪੁੱਛਣ ਦੀ ਲੋੜ ਨਹੀਂ ਤੈਨੂੰ ਕਿਹੜੀ ਤੰਦਰੁਸਤੀ ਹੈ। ਹੁਣ ਦੂਸਰਾ ਪਹਿਲੂ ਮੈਂ ਬਿਆਨ ਕਰਾਂ, ਜਿਹੜੇ ਤੰਦਰੁਸਤ ਦਿਖਾਈ ਦਿੰਦੇ ਨੇ ਤੰਦਰੁਸਤ ਨਹੀਂ ਨੇ। ਕਿਉਂ? ਅਜੇ ਰੋਗ ਪੀੜਾ ਨਹੀਂ ਬਣਿਆ ਸੀਮਾ ਵਿੱਚ, ਸੀਮਾ ਵਿੱਚ। ਰੋਗੀ ਸਾਰੇ ਹੀ ਨੇ। ਸਤਿਗੁਰ ਦੀ ਬਾਣੀ, ਜੋ ਜੋ ਦੀਸੈ ਸੋ ਸੋ ਰੋਗੀ, ਰੋਗ ਰਹਿਤ ਮੇਰਾ ਸਤਿਗੁਰ ਜੋਗੀ।